ਤਮਿਲਨਾਡੂ 'ਚ ਕੰਗਨਾ ਰਣੌਤ ਨੂੰ ਮਿਲੇਗਾ ਮੂੰਹ ਤੋੜ ਜਵਾਬ। ਸਤਿ ਸ਼੍ਰੀ ਅਕਾਲ ਜੀ, ਮੈਂ ਜਗਵਿੰਦਰ ਕੌਰ, ਤੁਸੀਂ ਦੇਖ ਰਹੇ ਹੋ Punjabi Link Media. ਦੱਸ ਦਈਏ ਕਿ ਕਾਂਗਰਸ ਨੇਤਾ ਨੇ ਵੱਡਾ ਬਿਆਨ ਦੇ ਦਿੱਤਾ ਹੈ। ਭਾਜਪਾ ਜੋ ਭਾਜਪਾ ਦੇ ਸੰਸਦ ਮੈਂਬਰ ਨੇ ਕੰਗਨਾ ਰਣੌਤ, ਅਦਾਕਾਰ ਵੀ ਨੇ, ਉਹਨਾਂ ਦੇ ਲਈ ਇਹ ਵੱਡਾ ਬਿਆਨ ਹੈ ਜੋ ਉਹ ਜਾਰੀ ਕਰ ਦਿੱਤਾ ਗਿਆ ਹੈ। ਨੇਤਾ ਕੇ ਐਸ ਅਲਾਗਿਰੀ ਦਾ ਕਹਿਣਾ ਹੈ ਕਿ ਜੇਕਰ ਕੰਗਨਾ ਤਮਿਲਨਾਡੂ ਵਿੱਚ ਵੜ ਜਾਂਦੀ ਹੈ ਜਾਂ ਉਹ ਤਮਿਲਨਾਡੂ ਆਉਣ ਦੀ ਕੋਸ਼ਿਸ਼ ਕਰਦੀ ਹੈ ਤਾਂ ਉਸ ਨੂੰ ਉਸੇ ਤਰ੍ਹਾਂ ਤਮਿਲਨਾਡੂ ਚੋਂ ਬਾਹਰ ਕੱਢਿਆ ਜਾਵੇਗਾ, ਜਿਵੇਂ ਪਿਛਲੇ ਸਾਲ ਚੰਡੀਗੜ੍ਹ ਏਅਰਪੋਰਟ ਤੇ ਸੀਆਈਐਸਐਫ ਦੇ ਸਟਾਫ ਵੱਲੋਂ ਇੱਕ ਮਹਿਲਾ ਜੋ ਅਧਿਕਾਰੀ ਸੀ ਉਸ ਦੇ ਵੱਲੋਂ ਉਸ ਨੂੰ ਥੱਪੜ ਮਾਰਿਆ ਗਿਆ ਸੀ, ਉਸੇ ਤਰ੍ਹਾਂ ਹੀ ਤਮਿਲਨਾਡੂ ਵਿੱਚ ਵੀ ਉਹਦੇ ਨਾਲ ਸਲੂਕ ਕੀਤਾ ਜਾਵੇਗਾ। ਜਿਸ ਤੋਂ ਬਾਅਦ ਇਹ ਵਿਵਾਦ ਹੈ ਜੋ ਪਹਿਲਾਂ ਤਾਂ ਤੁਹਾਨੂੰ ਦੱਸ ਦਈਏ ਕਿ ਇਹ ਵਿਵਾਦ ਹੈ ਕਿਉਂ ਛਿੜਿਆ ਹੈ, ਕਿਉਂਕਿ ਪਿਛਲੇ ਦਿਨੀ ਜੋ ਕਾਂਗਰਸ ਨੇਤਾ ਨੇ ਤਮਿਲਨਾਡੂ ਵਿੱਚ ਕੇ ਐਸ ਅਲਾਗਿਰੀ, ਉਹਨਾਂ ਨੂੰ ਕਿਸਾਨਾਂ ਵੱਲੋਂ ਇਹ ਦੱਸਿਆ ਜਾਂਦਾ ਹੈ ਕਿ ਕੰਗਨਾ ਰਣੌਤ ਹੈ ਜੋ ਉਹ ਹਰ ਵਾਰ ਆਮ ਲੋਕਾਂ ਦੇ ਨਾਲ, ਜਨਤਾ ਦੇ ਨਾਲ, ਖਾਸ ਕਰਕੇ ਕਿਸਾਨਾਂ ਦੇ ਨਾਲ ਬਹੁਤ ਦੁਰਵਿਵਹਾਰ ਕਰਦੀ ਹੈ। ਜਿਸ ਤੋਂ ਬਾਅਦ ਹੁਣ ਜੋ ਨੇਤਾ ਨੇ ਉਹ ਕਾਫੀ ਜ਼ਿਆਦਾ ਭੜਕੇ ਹੋਏ ਨਜ਼ਰ ਆ ਰਹੇ ਨੇ। ਉਹਨਾਂ ਨੇ ਇਹ ਵੱਡਾ ਬਿਆਨ ਜਾਰੀ ਕਰ ਦਿੱਤਾ ਹੈ ਕਿ ਅਗਰ ਕੰਗਨਾ ਰਣੌਤ ਆਉਂਦੀ ਹੈ ਤਾਂ ਤੁਸੀਂ ਉਹੀ ਕਰਨਾ ਜੋ ਸੀਆਈਐਸਐਫ ਦੇ ਸਟਾਫ ਜੋ ਇੱਕ ਮਹਿਲਾ ਸੀ ਉਹਨਾਂ ਦੇ ਵੱਲੋਂ ਉਹਦੇ ਨਾਲ ਕੀਤਾ ਗਿਆ ਸੀ, ਤੁਸੀਂ ਉਸੇ ਤਰ੍ਹਾਂ ਦਾ ਹੀ ਕੰਗਨਾ ਦੇ ਨਾਲ ਸਲੂਕ ਕਰਨਾ ਹੈ। ਉੱਥੇ ਹੀ ਜੋ ਕਿਸਾਨਾਂ ਦੀਆਂ ਔਰਤਾਂ ਨੇ ਉਹਨਾਂ ਵੱਲੋਂ ਵੀ ਇਹ ਬਿਆਨ ਦਿੱਤਾ ਗਿਆ ਹੈ ਕਿ ਕੰਗਨਾ ਰਣੌਤ ਨੇ ਇੱਕ ਮੀਡੀਆ ਕਾਨਫਰੰਸ ਵਿੱਚ ਇੱਕ ਬਿਆਨ ਦਿੱਤਾ ਸੀ ਕਿ ਜੋ ਕਿਸਾਨਾਂ ਦੀਆਂ ਔਰਤਾਂ ਨੇ ਉਹ ਤਾਂ ਸੌ ਸੌ ਰੁਪਏ ਵਿੱਚ ਕਿਤੇ ਵੀ ਚਲੀਆਂ ਜਾਂਦੀਆਂ ਨੇ, ਜਿਸ ਤੋਂ ਬਾਅਦ ਉਹਨਾਂ ਦੇ ਮਨਾਂ ਵਿੱਚ ਵੀ ਕਾਫੀ ਜ਼ਿਆਦਾ ਗੁੱਸਾ ਹੈ ਜੋ ਨਜ਼ਰ ਆ ਰਿਹਾ ਹੈ। ਇਹ ਸਾਰੀ ਗੱਲਬਾਤ ਤੋਂ ਬਾਅਦ ਹੁਣ ਇਹ ਮਾਮਲਾ ਵੀ ਸਾਹਮਣੇ ਆਇਆ ਕਿ ਕੰਗਨਾ ਰਣੌਤ ਨੇ ਵੀ ਇਸ ਮੁੱਦੇ ਦੇ ਉੱਪਰ ਆਪਣਾ ਜਵਾਬ ਦਿੱਤਾ ਹੈ। ਉਸਨੇ ਕਿਹਾ ਹੈ ਕਿ ਜੋ ਪਿਆਰ ਕਰਦੇ ਨੇ ਉਹ ਕਰਦੇ ਹੀ ਨਹੀਂ ਤੇ ਜੋ ਨਫ਼ਰਤ ਕਰਦੇ ਨੇ ਉਹਨਾਂ ਦੀ ਮੈਨੂੰ ਪਰਵਾਹ ਨਹੀਂ ਹੈ। ਇਸੇ ਤਰ੍ਹਾਂ ਦੀ ਹੋਰ ਜਾਣਕਾਰੀ ਲਈ ਦੇਖਦੇ ਰਹੋ ਸਾਡਾ channel Punjabi link media. Like ਤੇ ਸਬਸਕ੍ਰਾਈਬ ਕਰਨਾ ਨਾ ਭੁੱਲਿਓ। ਧੰਨਵਾਦ।